ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਵਾਕਈ ਬੜਾ ਦਿਲ ਨੂੰ
ਲੈਫਟ ਜਾਣਾ, ਲੈਫਟ, ਲੈਫਟ, ਲੈਫਟ।
ਤਰ੍ਹਾਂ ਫੀਲ ਹੋ ਰਿਹਾ ਵੀ ਯਾਰ ਬਹੁਤ ਨੁਕਸਾਨ ਹੋਇਆ ਜੀ, ਬਹੁਤ। 150 ਦੇ ਲਾਗੇ ਪਿੰਡ, ਹਜੇ ਪਿੰਡਾਂ ਦਾ ਜਾਨਵਰਾਂ ਦਾ ਜ਼ਿਆਦਾ ਨੁਕਸਾਨ ਆ ਨਾ ਵੀਰੇ। ਤੇ ਬਾਕੀ ਬਹੁਤ ਮੈਂ, ਮੇਰੀ ਟੀਮ, ਮੇਰੇ ਤੋਂ ਜੋ ਸਰਿਆ ਹਨਾ, ਤੇ ਨਾਲ ਮੇਰਾ ਵੱਡਾ ਭਰਾ ਸਿਮਰਨ ਹੁੰਦਲ, ਅਸੀਂ ਸਾਰੀ ਟੀਮ ਨੇ ਤੇ ਆਪਣਾ ਮੇਰਾ ਭਰਾ ਰੂਪਾ ਸੁਹਾਣਾ, ਅਸੀਂ ਸਾਰਿਆਂ ਨੇ ਰਾਏ ਕਰਕੇ ਤੇ ਅਸੀਂ ਹੜ੍ਹ ਦੇ ਵਿੱਚ 5 ਕਰੋੜ ਰੁਪਇਆ ਡੋਨੇਟ ਕਰ ਰਹੇ ਹਾਂ ਆਪਦੇ ਵੱਲੋਂ, ਠੀਕ ਆ। 5 ਕਰੋੜ ਦੇ ਵਿੱਚ ਅਸੀਂ ਲੋੜਵੰਦ ਲੋਕਾਂ ਦੇ ਜਿਨ੍ਹਾਂ ਦੇ ਘਰ ਟੁੱਟੇ ਆ, ਅਸੀਂ ਦੋ ਕਮਰੇ, ਇੱਕ ਵਾਸ਼ਰੂਮ, ਇੱਕ ਕਿਚਨ ਦੀ ਸੇਵਾ, ਠੀਕ ਆ, ਅਸੀਂ ਕਰ ਰਹੇ ਆ। ਅਸੀਂ ਪੰਜਾਬ ਦੇ ਬੱਚੇ ਆ, ਪੰਜਾਬ ਨਾਲ ਖੜੇ ਆ, ਠੀਕ ਆ। ਸਾਨੂੰ ਅੱਜ ਅਸੀਂ ਜਿੱਥੇ ਵੀ ਆ, ਸਾਨੂੰ ਪੰਜਾਬ ਦੇ ਲੋਕਾਂ ਨੇ, ਠੀਕ ਆ, ਇੰਨਾ ਪਿਆਰ ਕਰਕੇ, ਠੀਕ ਆ, ਸਾਨੂੰ ਬਣਾਇਆ ਹੈ, ਸਾਨੂੰ ਇੰਨੀ ਇੱਜ਼ਤ, ਇੰਨਾ ਮਾਣ ਬਖਸ਼ਿਆ ਹੈ। ਸੋ ਸਾਡਾ ਫਰਜ਼ ਆ ਪੰਜਾਬ ਨਾਲ ਖੜਨ ਦਾ ਤੇ ਅਸੀਂ ਪੰਜਾਬ ਨਾਲ ਖੜੇ ਆ। ਮੇਰੀ ਸਾਰੇ ਬਿਜ਼ਨਸਮੈਨਾਂ ਨੂੰ, ਸਾਰੇ ਵੱਡੇ ਆਰਟਿਸਟ ਜਿਹੜੇ ਮਿਹਨਤਾਂ ਕਰਕੇ ਅੱਜ ਐਡੇ ਐਡੀਆਂ ਥਾਵਾਂ ਤੇ ਪਹੁੰਚੇ ਨੇ, ਉਹਨਾਂ ਨੂੰ, ਠੀਕ ਆ, ਜੋ ਵੀ ਕਾਮਯਾਬ ਬੰਦਾ ਹੈ, ਠੀਕ ਆ, ਤੇ ਜੋ ਮਿਹਨਤ ਵੀ ਕਰ ਰਿਹਾ, ਸਟਰਗਲ ਵੀ ਕਰ ਰਿਹਾ, ਉਹ ਵੀ, ਠੀਕ ਆ, ਆਪਾਂ ਜੋ ਜਿਵੇਂ ਦੀ ਹੈਲਪ ਕਰ ਸਕਦਾ, ਅੱਜ ਦਾ ਟਾਈਮ ਆ ਪੰਜਾਬ ਨਾਲ ਖੜਨ ਦਾ, ਸੋ ਆਪਾਂ ਖੜੀਏ, ਠੀਕ ਆ। ਆਪਦਾ NRI ਭਰਾਵਾਂ ਨੂੰ ਤੇ ਮੈਨੂੰ ਇੱਕ ਬੇਨਤੀ ਆ ਵੀ ਅਸੀਂ ਆਪਣਾ ਗਲੋਬਲ ਸਿੱਖ ਵਾਲੇ ਨੇ, ਗਲੋਬਲ ਸਿੱਖ ਵਾਲਿਆਂ ਨਾਲ ਅਸੀਂ ਇੱਕ ਰਾਏ ਕੀਤੀ ਵੀ ਜਿਹੜੇ ਕਹਿੰਦੇ ਉਹਨਾਂ ਨੇ ਆਪਣੇ ਨਾਲ ਰਾਏ ਕੀਤੀ ਵੀ ਕਹਿੰਦੇ ਮਨਕੀਰਤ ਵੀਰੇ, ਜਿਹੜੇ ਛੋਟੇ ਜ਼ਿਮੀਂਦਾਰ ਆ, ਠੀਕ ਆ, 2-2 ਕਿੱਲਿਆਂ ਵਾਲੇ, ਵੀ ਉਹਨਾਂ ਦਾ ਸਰਵਾਈਵ ਕਰਨਾ ਬਹੁਤ ਔਖਾ ਹੋ ਜਾਊਗਾ, ਕਿਉਂਕਿ ਉਹਨਾਂ ਦੇ ਘਰਾਂ, ਉਹ ਘਰਾਂ ਚੋਂ ਮਿੱਟੀ ਕੱਢਣਗੇ ਕਿ ਉਹ ਜ਼ਮੀਨਾਂ ਚੋਂ ਕੱਢਣਗੇ, ਤੇ ਉਹਨਾਂ ਕੋਲ ਟਰੈਕਟਰ ਨਹੀਂ ਹੈਗੇ, ਉਹ ਕਿਹਨਾਂ ਤੋਂ ਟਰੈਕਟਰ ਮੰਗਣਗੇ?
ਗਲੋਬਲ ਸਿੱਖ।
ਸੋ ਉਹ ਫਾਊਂਡੇਸ਼ਨ ਨੂੰ ਆਪਾਂ 100 ਕੁ ਟਰੈਕਟਰ, ਠੀਕ ਆ, ਆਪਾਂ ਦਾਨ ਕਰੀਏ। ਮੈਂ NRIਆਂ ਨੂੰ ਕਹਿੰਦਾ, ਰਲ ਮਿਲ ਕੇ ਉਹਨਾਂ ਨੂੰ ਸਾਰੇ ਵੀ ਦਾਨ ਕਰੋ 100 ਕੁ ਟਰੈਕਟਰ, ਜਿਹੜਾ ਕਿ ਉਹ ਨਿੱਕੇ ਜ਼ਿਮੀਂਦਾਰਾਂ ਦਾ ਆਪਦੇ ਕੋਲੋਂ ਆਪੇ ਡੀਜ਼ਲ ਪਵਾ ਕੇ ਉਹਨਾਂ ਦੀਆਂ ਜ਼ਮੀਨਾਂ ਚੋਂ ਰੇਤਾ ਕੱਢ, ਰੇਤਾ ਚੱਕ, ਹਾਂ, ਰੇਤਾ ਕੱਢ ਦੇਣ ਤੇ ਜ਼ਮੀਨ ਚੱਲਦੀ ਕਰ ਦੇਣ।
ਜ਼ਮੀਨ ਚੱਲਦੀ ਕਰ।
ਤੇ ਆਪਾਂ ਨੂੰ ਮੇਰੇ, it's a humble request ਸਾਰੇ ਮੇਰੇ ਭਰਾਵਾਂ ਨੂੰ, ਕਿਉਂਕਿ ਮੈਂ 10 ਸਾਲ ਆਪਦੀ ਯਾਰੀ 'ਚ ਆਹ ਖੱਟਿਆ, ਠੀਕ ਆ, ਤੇ ਆਪਦੇ ਮੇਰੇ ਜਿੰਨੇ ਵੀ ਭਰਾ ਨੇ ਸਾਰੇ ਘਰੋਂ ਤਕੜੇ ਨੇ, ਸਹਿੰਦੇ ਨੇ। ਪੰਜਾਬ ਨਾਲ ਖੜਨ ਦਾ ਟਾਈਮ ਆ। ਸੋ ਪਲੀਜ਼ ਸਾਰੇ NRIਆਂ ਨੂੰ ਤੇ ਇੰਡੀਆ ਵਾਲੇ ਸਾਰੇ ਮੇਰੇ ਜਿੰਨੇ ਵੱਡੇ ਭਰਾ ਬਿਜ਼ਨਸਮੈਨ ਨੇ, ਸਾਰਿਆਂ ਨੂੰ ਰਿਕੁਐਸਟ ਆ ਵੀ 100 ਟਰੈਕਟਰ ਆਪਾਂ ਲਈਏ ਤੇ ਉਹ ਫਾਊਂਡੇਸ਼ਨ ਨੂੰ ਦਈਏ।
ਜਿਹਦੇ ਕਰਕੇ ਵੀ ਉਹ ਜਿਹੜੇ ਛੋਟੇ ਜ਼ਿਮੀਂਦਾਰ ਆ ਉਹਨਾਂ ਦੀ ਹੈਲਪ ਕਰ ਸਕਣ।
ਛੋਟੇ ਵੱਡੇ ਸਭ ਦੀ ਹੈਲਪ ਹੋਊਗੀ ਵੀਰੇ।
ਹਾਂ, ਹਨਾ, ਸਭ ਦੀ ਹੈਲਪ ਕਰ
ਅੱਜ ਤਾਂ ਸਾਰੇ ਹੀ ਮਾਰ 'ਚ ਆ, ਛੋਟੇ ਵੀ ਵੱਡੇ ਵੀ।
ਹਾਂ,
ਵੱਡਿਆਂ ਦਾ ਵੱਧ ਨੁਕਸਾਨ ਹੋ ਗਿਆ, ਛੋਟਿਆਂ ਦਾ ਜੋ ਹੋਣਾ ਉਹ ਹੋ ਗਿਆ। ਮਤਲਬ ਵੀ ਸਾਰਿਆਂ ਦੀਆਂ ਜ਼ਮੀਨਾਂ ਚੱਲਦੀਆਂ ਹੋ ਜਾਣ ਸਾਰੇ, ਵਾਹਿਗੁਰੂ ਕਰੇ ਸਾਰੇ ਵੀ। ਇੱਕ ਸਾਡਾ ਤਾਂ ਇੱਕ ਮਨੀ ਵੀਰੇ, ਇੱਕ ਆਪਣੇ ਮਨ 'ਚ ਉਹ ਹੈ ਵੀ ਕੋਈ ਇਹੋ ਜਿਹਾ ਹੋਵੇ ਵੀ ਜਾਦੂ ਦੀ ਛੜੀ ਘੁਮਾਈਏ ਵੀ ਪਹਿਲਾਂ ਵਰਗਾ ਪੰਜਾਬ ਹੋ ਜਾਵੇ।
ਹਾਂ, ਪਹਿਲਾਂ ਵਰਗਾ ਹੋ ਜਾਏ ਯਾਰ।
ਹਾਂ, ਸਾਡਾ ਤਾਂ ਉਹ ਮਨ ਹੈ ਵੀ ਵਾਹਿਗੁਰੂ ਕਰੇ।
ਬੜਾ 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 ਦਿਲ ਨੂੰ ਮੈਂ ਦੱਸ ਨਹੀਂ ਸਕਦਾ।
ਹਾਂ ਹਾਂ।
ਸੋ ਪਲੀਜ਼, ਬਹੁਤ ਅੱਜ ਹੁਣ ਖੜਨ ਦਾ ਟਾਈਮ ਆ, ਪੰਜਾਬ ਨਾਲ ਖੜੀਏ।